ਪਾਉਣੀ ਸੀ ਆ, ਉਹਦਾ ਉਹ ਲੈ ਕੇ ਨਟ ਜਾ ਹਨਾ, ਉਹ ਵੇਚ ਕੇ ਆਪਾਂ ਕੱਲ ਤੋਂ ਆਥਣ ਤੱਕ ਆ 4000 ਰੁਪਇਆ ਕਮਾਇਆ ਜੀ ਹਨਾ।
ਕਈ ਵਾਰੀ ਸੌਂਦਾ ਵੀ ਹੁੰਦਾ ਸੀਗਾ ਨਾ, ਮੇਰੀ ਮੰਮੀ ਮੇਰੇ ਸਰਾਣੇ ਮੈਂ ਠੰਡੇ ਵਾਲੇ ਪੀਂਦਾ ਤੇ ਮੇਰੇ ਸਰਾਣੇ ਠੰਡੇ ਹੀ ਰੱਖ ਦਿੰਦੀ ਹੁੰਦੀ ਸੀ। ਇੱਕ ਵਾਰੀ ਮੰਮੀ ਕਹਿੰਦੀ ਹਾਂ ਤੇਰੇ ਸਰਾਣੇ ਠੰਡੇ ਹੀ ਰੱਖਦਾ, ਕਹਿੰਦੀ ਤੈਨੂੰ ਠੰਡੇ ਪੀਣੇ ਜ਼ਿਆਦਾ ਸ਼ੌਕੀਨ ਆ, ਕਹਿੰਦੀ ਤੇਰੇ ਸਰਾਣੇ ਮੈਂ ਠੰਡਾ ਹੀ ਰੱਖਤਾ। ਤੇ ਅੱਜ ਵੀ ਮੈਂ ਸਵੇਰ 10 ਵਜੇ ਰੋਟੀ ਹੁਣੇ ਖਾਧੀ ਆ, ਆ ਠੰਡਾ ਪੀ ਕੇ ਫੇਰ ਹੀ ਕੰਮ ਸ਼ੁਰੂ ਕਰਦੇ ਆ। ਤੇ ਆਪਾਂ ਮੋਟਰ ਦਾ ਵਲੌਗ ਬਣਾਉਣਾ ਅੱਜ,
ਇਸ ਮੋਟਰ ਦਾ। ਇਸ ਮੋਟਰ ਦੇ ਆਪਾਂ ਪੰਪ ਲਾਉਣਾ ਅੱਜ ਦੇ ਵਲੌਗ ਵਿੱਚ। ਪਹਿਲਾਂ ਪੀਵਾਂਗੇ ਆਪਾਂ ਠੰਡਾ, ਜੋ ਕਿ ਕੋਕ ਮੇਰਾ ਫੇਵਰੇਟ ਆ। ਲਓ ਜੀ, ਮੋਟਰ ਆਪਣੀ ਤਾਂ ਤੱਕ ਕੰਪਲੀਟ ਹੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਬਸ ਆਹ ਰਹਿ ਗਿਆ ਸੀਗਾ ਇਹਦਾ, ਇਹ ਟੌਪ ਤੇ ਪੈਂਦਾ ਹੁੰਦਾ। ਇਸ ਤੋਂ ਬਾਅਦ ਜਮਾ ਓਕੇ ਕਰਕੇ ਤੁਹਾਨੂੰ ਸਾਹਮਣੇ ਦਿਖਾਵਾਂਗੇ। ਵੀਡੀਓ ਲੰਮੀ ਹੁੰਦੀ ਸੀ, ਇਸ ਕਰਕੇ ਆਪਾਂ ਰੋਕਤੀ ਸੀਗੀ। ਇੱਥੇ ਤੱਕ ਪਹੁੰਚ ਗਈ ਮੋਟਰ ਹਨਾ। ਮੋਟਰ ਆਪਣੀ ਇੱਥੇ ਤੱਕ ਪਹੁੰਚ ਚੁੱਕੀ ਹੈ। ਦੇਖੋ ਪੰਪ ਇਹਦੇ ਲਾਤਾ ਆਪਾਂ, ਠੀਕ ਹੈ ਜੀ। ਆਹ ਪੰਪ ਆ, ਇਹ ਜਿਹੜੀ ਸਾਰੇ ਸੀਗੀਆਂ ਇਹ 'ਚ ਨਵੀਆਂ ਪਾਤੀਆਂ ਤੇ ਮੋਟਰ ਆਪਣੀ ਇਹਦੇ ਨੀਚੇ ਪਈ ਆ। ਦੇਖੋ ਟੇਪਾਂ ਲੱਗ ਚੁੱਕੀਆਂ। ਹੁਣ ਇਹਤੇ ਆਪਾਂ ਨੀਲਾ ਰੰਗ ਮਾਰਾਂਗੇ। ਦੇਖੋ ਹੱਥ ਹੱਥਾਂ ਦਾ ਹਾਲ, ਗਰਮੀ ਨਾਲ ਬੁਰਾ ਹਾਲ ਹੈ ਜੀ। ਤੇ ਫਿਰ ਤੁਹਾਨੂੰ ਰੰਗ ਮਾਰ ਕੇ ਦਿਖਾਉਂਦੇ ਆ। ਇਸ ਤੋਂ ਬਾਅਦ ਆਪਾਂ ਕਰਾਂਗੇ ਕੋਈ ਹੋਰ ਕੰਮ ਜਿਹੜਾ ਦਿਨ ਵਿੱਚ ਕਰਨਾ। ਅੱਜ ਮੇਰਾ ਡੇਲੀ ਵਲੌਗ ਆ ਜੀ, ਸਾਰਾ ਕੁਝ ਜਿਹੜਾ ਕੁਝ
ਤੁਸੀਂ ਦੇਖ ਸਕਦੇ ਹੋ। ਜਿਹੜੀ ਮੋਟਰ ਆਪਾਂ ਚੱਕੀ ਸੀ, ਇਸ ਲੋਟ ਆਪਾਂ ਉਹ ਤਿਆਰ ਕਰਤੀ। ਇਹਦੇ ਤੋਂ ਹੁਣ ਟੇਪਾਂ ਟੂਪਾਂ ਸਾਰੀਆਂ ਰਿਮੂਵ ਹੋ ਜਾਣਗੀਆਂ, ਰੰਗ ਵੱਜ ਗਿਆ ਤੇ ਇਹ ਸਾਰੀ ਵਧੀਆ ਬਣ ਜੂ ਮੋਟਰ ਇਹ।
ਆਹ ਮੋਟਰ ਆਪਾਂ ਜੀ ਤਿਆਰ ਕਰੀ ਸੀ, ਠੀਕ ਹੈ, ਆਹ ਹਨਾ, ਅੱਜ ਤੜਕੇ ਤਿਆਰ ਕਰੀ ਸੀ, ਗਰਮੀ 'ਚ ਬਾਹਲੀ 'ਚ ਤਿਆਰ ਕਰੀ। ਤੇ ਦੇਖੋ ਗਰਮੀ ਦਾ ਇੰਨਾ ਹੋਇਆ ਪਿਆ, ਆਪਣੀ ਇਹ ਮੋਟਰ ਵਿਕ ਵੀ ਗਈ। ਹੁਣ ਇਹੀ ਮੋਟਰ ਮੈਂ ਕਿਸੇ ਦੇ ਪਾਉਣ ਜਾਂਦਾ ਗਾ ਤੇ ਆਹ ਮੋਟਰ ਆਪਾਂ ਪਾਉਣ ਜਾਣੀ ਹੈ। ਆਹ ਮੋਟਰ ਕਿਸੇ ਦੀ ਮੱਚ ਗਈ ਪਾਣੀ ਵਾਲੀ, ਤੇ ਇੰਨਾ ਗਰਮੀ ਕਰਕੇ ਬੁਰਾ ਹਾਲ ਹੋਇਆ ਪਿਆ, ਇਹਨਾਂ ਦਾ ਬੰਨਣ ਦਾ ਟਾਈਮ ਹੈਗਾ। ਤੇ ਉਹ ਕਹਿੰਦੇ ਛੇਤੀ ਤੋਂ ਛੇਤੀ ਸਾਡੇ ਪਾਣੀ ਹੈ ਨਹੀਂ ਪਾ। ਤੇ ਦੇਖ ਲਓ ਆਪਾਂ ਮਿਹਨਤ ਕਰੀ ਜੀ ਤੜਕੇ ਦੀ ਹਨਾ ਗਰਮੀ ਦੇ ਵਿੱਚ। ਤੇ ਦੇਖੋ ਆਪਾਂ ਆਹ ਮੋਟਰ ਵੇਚ ਵੀ ਦਿੱਤੀ। ਹੁਣ ਮੈਂ ਕਿਸੇ ਦੇ ਪਾਉਣ ਜਾਊਂਗਾ ਜੀ, ਪਾ ਕੇ ਆ ਕੇ ਤੁਹਾਨੂੰ ਦਿਖਾਊਂਗਾ ਜੀ ਪੈਸੇ ਮੋਟਰ ਦੇ। ਤੇ ਐਦਾਂ ਹੀ ਆਪਣੇ ਬਲੌਗ ਨੂੰ support ਕਰਿਆ ਕਰੋ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਹੁਣ ਮੈਂ ਜਾਣਾ ਗਾ ਇਹਨੂੰ ਪਾਉਣ ਮੋਟਰ। ਸੋ ਆਹ ਨਟ ਦੇ ਪਿੱਛੇ ਇੰਨੀ ਭਕਾਈ ਹੋਈ ਹੈ। ਆਹ ਨਟ ਜਿਹਾ ਆਪਾਂ ਲੈ ਲਿਆ, ਇਹ ਆਪਾਂ ਨੂੰ ਮਿਲਿਆ 100 ਰੁਪਏ ਦਾ। ਹੁਣ ਇਹ ਨਟ ਪਾਉਣਾ ਵਾ ਮੋਟਰ ਦੇ ਵਿੱਚ, ਫਿਰ ਜਾ ਕੇ ਉਹ ਕਰਦੇ ਆ। ਆਪਾਂ ਪਹੁੰਚ ਚੁੱਕੇ ਆਪਣੀ ਸ਼ਾਪ ਤੇ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਜਿਹੜੀ ਆਪਾਂ ਤੁਹਾਨੂੰ ਪਾਉਣੀ ਸੀ ਆ, ਉਹਦਾ ਉਹ ਲੈ ਕੇ ਨਟ ਜਾ ਹਨਾ, ਉਹ ਵੇਚ ਕੇ ਆਪਾਂ ਕੱਲ ਤੋਂ ਆਥਣ ਤੱਕ ਆ 4000 ਰੁਪਇਆ ਮੋਟਰ ਵੇਚ ਕੇ। ਜੇ ਮੰਨ ਕੇ ਚਲੋ ਤੁਸੀਂ ਦੇਖੋ, ਜੇ ਬੰਦਾ ਮਿਹਨਤ ਕਰਦਾ ਹਨਾ, ਸਾਰਾ ਕੁਝ ਕਰ ਸਕਦਾ। ਸੋ ਆਪਾਂ ਬਲੌਗਿੰਗ ਵੀ ਕਰਦੇ ਹਾਂ, ਦੁਕਾਨ ਤੇ ਕੰਮ ਵੀ ਕਰਦੇ, ਤੁਸੀਂ support ਕਰਿਆ ਕਰੋ। ਆ ਦੇਖੋ ਇਹ ਆਪਾਂ ਪੈਸੇ ਕਮਾਏ ਆ ਕੱਲ ਜਿਹੜੀ ਮੋਟਰ ਵੇਚੀ ਸੀ।